ਵੱਧ ਰਹੀ ਗਰਮੀ ਨੂੰ ਦੇਖਦਿਆਂ ਹੋਇਆ ਅੰਮ੍ਰਿਤਸਰ ਦੀ ਅਣਥੱਕ ਅਤੇ ਮਿਹਨਤੀ ਸੰਸਥਾ Mission Help Foundation ਦੇ ਚੇਅਰਮੈਨ ਪਵਨ ਸੱਭਰਵਾਲ ਅਤੇ ਪ੍ਰਧਾਨ ਚਰਨਜੀਤ ਕੁਮਾਰ ਵੱਲੋਂ ਵੱਖਰਾ ਉਪਰਾਲਾ ਕਰਦਿਆਂ ਹੋਇਆ ਗੋਲਡਨ ਗੇਟ ਵਿਖੇ ਪੌਦੇ ਲਗਾਏ ਗਏ ਅਤੇ ਰਾਹਗੀਰਾਂ ਨੂੰ ਵੱਖ-ਵੱਖ ਕਿਸਮਾਂ ਦੇ ਪੌਦੇ ਵੰਡੇ ਗਏ। ਸੰਸਥਾ ਦਾ ਆਖਣਾ ਹੈ ਕਿ ਉਹਨਾਂ ਵੱਲੋਂ ਪੂਰੇ ਅੰਮ੍ਰਿਤਸਰ ਵਿੱਚ 1 ਲੱਖ ਪੌਦੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ, ਜੋ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਪੂਰਾ ਕੀਤਾ ਜਾਵੇਗਾ, ਤਾਂ ਜੋ ਸ਼ਹਿਰ ਹਰਿਆ ਭਰਿਆ ਬਣਾਇਆ ਜਾ ਸਕੇ, ਕਿਉਂਕਿ ਦਿਨੋ ਦਿਨ ਗਰਮੀ ਵੱਧਦੀ ਜਾ ਰਹੀ ਹੈ, ਜਿਸ ਵੱਲ ਲੋਕ ਧਿਆਨ ਨਹੀਂ ਦੇ ਰਹੇ। ਸੰਸਥਾ ਵੱਲੋਂ ਗੋਲਡਨ ਗੇਟ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਮੀਤ ਪ੍ਰਧਾਨ ਇੰਦਰਜੀਤ ਸਿੰਘ, ਜਨਰਲ ਸਕੱਤਰ ਲਖਵਿੰਦਰ ਸਿੰਘ, ਪਿੰਟੂ ਸਿੰਘ, ਸੰਨੀ ਬੰਸਲ, ਗੁਰਮੀਤ ਕੁਮਾਰ, ਸ਼ਮਸ਼ੇਰ ਸਿੰਘ, ਅਜਮੇਰ ਸਿੰਘ, ਬੱਗਾ ਸਿੰਘ ਵੀ ਹਾਜ਼ਰ ਸਨ।
ਸਰ, ਮੇਰਾ ਨਾਮ ਪਵਨ ਸੱਭਰਵਾਲ ਆ, ਮੈਂ Mission Help Foundation ਦਾ ਚੇਅਰਮੈਨ ਹਾਂ। ਅੰਮ੍ਰਿਤਸਰ ਦੇ ਵਿੱਚ ਅੱਜ ਬੂਟਿਆਂ ਦਾ ਲੰਗਰ ਲਾਇਆ ਗਿਆ ਜੀ ਸੰਸਥਾ ਵੱਲੋਂ। ਮੇਰੇ ਨਾਲ ਮੇਰੇ ਪ੍ਰਧਾਨ ਚਰਨਜੀਤ ਕੁਮਾਰ, ਜਨਰਲ ਸੈਕਟਰੀ ਲਖਵਿੰਦਰ ਸਿੰਘ ਜੀ, ਮੀਤ ਪ੍ਰਧਾਨ ਇੰਦਰਜੀਤ ਸਿੰਘ, ਪਿੰਟੂ ਸਿੰਘ, ਸ਼ੇਰਾ ਸਿੰਘ, ਬੱਬੂ ਭਾਜੀ, ਇਹਨਾਂ ਨੇ ਬੜਾ ਸਾਥ ਦਿੱਤਾ ਵਾ। ਅਸੀਂ ਟੈਂਪਰੇਚਰ ਨੂੰ ਦੇਖਦੇ ਹੋਏ ਅੱਜ ਅੰਮ੍ਰਿਤਸਰ ਦੇ ਵਿੱਚ ਸ਼ਹਿਰ ਦੀ ਐਂਟਰੀ ਦੇ ਵਿੱਚ ਜਿਹੜਾ ਜੀ ਬੂਟਿਆਂ ਦਾ ਲੰਗਰ ਲਾਇਆ, ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ ਸਰ।
ਅਸੀਂ ਅੱਜ Mission Help Foundation NGO ਵੱਲੋਂ ਗੋਲਡਨ ਗੇਟ ਤੇ ਬੂਟਿਆਂ ਦਾ ਲੰਗਰ ਲਗਾਇਆ ਔਰ ਨਾਲ ਕੜੀ ਚੌਲ ਦਾ, ਨਾਲ ਠੰਡੇ ਪਾਣੀ ਦੀ ਛਬੀਲ ਹੈ। ਔਰ ਮੇਰੇ ਨਾਲ ਮੇਰੇ ਚੇਅਰਮੈਨ ਸਾਹਿਬ ਸ਼੍ਰੀ ਪਵਨ ਸੱਭਰਵਾਲ ਜੀ ਔਰ ਸਾਡੇ ਜਨਰਲ ਸਕੱਤਰ ਸਰਦਾਰ ਲਖਵਿੰਦਰ ਸਿੰਘ ਜੀ ਔਰ ਸਰਦਾਰ ਇੰਦਰਜੀਤ ਸਿੰਘ ਜੀ ਉਪ ਪ੍ਰਧਾਨ ਅਤੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਆ, ਉਹ ਇਸ ਜਗ੍ਹਾ ਤੇ ਮੌਜੂਦ ਹੈ। ਔਰ ਅਸੀਂ ਇੱਕ ਆਪਣੀ ਆਪਣੀ ਐਨਜੀਓ ਵੱਲੋਂ ਇੱਕ ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੂਟੇ ਲਗਾਓ ਜਿੰਨੇ ਵੱਧ ਤੋਂ ਵੱਧ ਹੋ ਸਕਦੇ ਆ। ਸਾਰੇ ਆਓ, ਰਲ ਮਿਲ ਕੇ ਵਾਤਾਵਰਨ ਨੂੰ ਬਚਾਈਏ, ਬੂਟੇ ਲਗਾਈਏ, ਕਿਉਂਕਿ ਤੁਹਾਨੂੰ ਪਤਾ ਕਿ ਇਸ ਵੇਲੇ ਟੈਂਪਰੇਚਰ ਜਿਹੜਾ ਉਹ 47 ਡਿਗਰੀ ਹੋ ਚੁੱਕਾ ਤੇ ਜੇਕਰ ਅਸੀਂ ਬੂਟੇ ਆਉਣ ਵਾਲੇ ਸਮੇਂ 'ਚ ਨਾ ਲਗਾਏ ਤੇ ਟੈਂਪਰੇਚਰ ਜਿਹੜਾ ਉਹ ਇਸ ਤੋਂ ਵੀ ਉੱਪਰ ਜਾਏਗਾ।
ਸੋ ਜਿੰਨੇ ਵੀ ਸਾਡੇ ਭਰਾ Mission Help Foundation ਦੇ ਨਾਲ ਕੰਮ ਕਰਦੇ ਨੇ, ਸੋ ਮੈਂ ਉਹਨਾਂ ਦਾ ਤਹਿ ਦਿਲ ਤੋਂ ਸਵਾਗਤ ਕਰਦਾ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਜਾਂ ਮੌਜੂਦਾ ਹਾਲਾਤ ਜਿਹੜੇ ਬਣੇ ਪਏ ਨੇ ਪੰਜਾਬ ਦੇ, ਉਹ ਟੈਂਪਰੇਚਰ ਜਿਹੜਾ ਬਹੁਤ ਹਾਈ ਜਾ ਰਿਹਾ ਹੈ ਔਰ ਜਿਹਦੇ ਕਰਕੇ Mission Help Foundation ਦੇ ਵੱਲੋਂ ਇੱਕ ਬੂਟਿਆਂ ਦਾ ਲੰਗਰ ਜਿਹੜਾ ਹੈ ਉਹ ਗੋਲਡਨ ਗੇਟ ਤੇ ਲਗਾਇਆ ਗਿਆ ਹੈ ਔਰ ਇੱਕ ਬੜਾ ਹੀ ਵਧੀਆ ਉਪਰਾਲਾ ਹੈ ਤੇ ਬਹੁਤ ਸਾਰੇ ਲੋਕ ਜਿਹੜਾ ਇਹ ਇਸ ਚੀਜ਼ ਨੂੰ ਪਿਆਰ ਦੇ ਰਹੇ ਨੇ। ਸੋ ਮੈਂ ਚਾਹੁੰਦਾ ਹਾਂ ਕਿ ਜਿੰਨੇ ਵੀ ਭਰਾ ਸਾਡੀ ਇਸ ਵੀਡੀਓ ਨੂੰ ਵੇਖਣ, ਉਹ ਵੀ ਵੱਧ ਤੋਂ ਵੱਧ Mission Help Foundation ਦੇ ਨਾਲ ਮਿਲ ਕੇ ਕੰਮ ਕਰਨ, ਤਾਂ ਜੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬੂਟਿਆਂ ਦੀ ਜਿਹੜੀ ਹੈ ਉਹ ਕਵਰਿੰਗ ਨੂੰ ਕਰ ਸਕੀਏ।
ਵੱਧ ਰਹੀ ਗਰਮੀ ਨੂੰ ਦੇਖਦੇ ਹੋਏ ਅੰਮ੍ਰਿਤਸਰ ਦੀ ਨਾਮਵਰ ਸੰਸਥਾ Mission Help Foundation ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ, ਜਿਸ ਦੇ ਤਹਿਤ ਉਹਨਾਂ ਵੱਲੋਂ ਬੂਟੇ ਲਗਾਏ ਗਏ ਤੇ ਨਾਲੇ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ। ਵੱਧ ਰਹੀ ਗਰਮੀ ਦੇ ਜ਼ਿੰਮੇਦਾਰ ਅਸੀਂ ਖੁਦ ਹਾਂ, ਕਿਉਂਕਿ ਬੂਟੇ ਅਸੀਂ ਵੱਢ ਤਾਂ ਰਹੇ ਹਾਂ, ਪਰ ਉਹਨਾਂ ਦੀ ਜਗ੍ਹਾ ਨਵੇਂ ਨਹੀਂ ਲਗਾ ਰਹੇ। ਹਰ ਕੋਈ ਏਸੀ ਦੀ ਦੁਕਾਨ ਤੇ ਜਾ ਕੇ ਏਸੀ ਖਰੀਦ ਰਿਹਾ ਹੈ, ਪਰ ਕੋਈ ਵੀ ਨਰਸਰੀ ਦੇ ਵਿੱਚ ਜਾ ਕੇ ਪੌਦੇ ਨਹੀਂ ਖਰੀਦ ਰਿਹਾ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਗਰਮੀ ਹੋਰ ਨਾ ਵਧੇ, ਤਾਂ ਵੱਧ ਤੋਂ ਵੱਧ ਪੌਦੇ ਲਗਾਓ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।